ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਤੁਹਾਨੂੰ, ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਆਪਣੇ ਫਰੈਂਡਸ ਗਰੁੱਪ ਦੇ ਵਿੱਚ ਸ਼ੇਅਰ ਕਰਿਆ ਕਰੋ ਵੀਡੀਓਜ਼ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਲੱਗ-ਅਲੱਗ ਵੈਰਾਈਟੀ ਦੇ ਸੂਟ ਨੇ ਇਹ ਸਾਰੇ। ਸਭ ਤੋਂ ਪਹਿਲਾਂ ਆ ਗਿਆ ਪੌਂਚੇ ਤੇ ਕਢਾਈ ਵਾਲਾ ਸੂਟ। ਇਹ ਦੇਖੋ, ਇਦਾਂ ਇਹ ਵਰਕ ਕੀਤਾ ਹੋਇਆ ਸਲਵਾਰ ਤੇ। ਇਹਦਾ ਇਹਦੀ ਸ਼ਰਟ ਆ, ਸ਼ਰਟ ਦੇ ਨਾਲ ਦਾ ਪੈਚ ਲੱਗਿਆ ਹੋਇਆ ਵਿੱਚ। ਪਿਓਰ ਕੋਟਨ ਦਾ ਸੂਟ ਆ ਇਹ। ਜਿਹੜਾ ਇਹ ਸੂਟ ਆ, ਇਹਦਾ ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਨੇ ਆ। ਤੇ ਇਹ ਜਿਹੜਾ ਸੂਟ ਆ, ਇਹ ਤੁਹਾਨੂੰ ਮਿਲੂਗਾ ਸਾਢੇ ਚਾਰ ਸੌ ਰੁਪਏ ਦਾ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਇਹ ਆ ਗਿਆ, ਇਹ ਦੇਖੋ ਲੈਮਨ ਕਲਰ ਆ, ਇਹਦੇ ਨਾਲ ਆ ਗਈ ਇਹ ਬਾਟਮ। ਤੇ ਨੈਕਸਟ ਕਲਰ ਆ ਗਿਆ ਇਹ ਨੇਵੀ ਬਲੂ। ਜਿਹੜਾ ਨੇਵੀ ਬਲੂ ਆ, ਉਹਦੇ ਨਾਲ ਆ ਗਈ ਇਹ ਵਾਲੀ ਬਾਟਮ। ਇਹ ਸੂਟ ਤੁਹਾਨੂੰ ਮਿਲਣਗੇ ਸਾਢੇ ਚਾਰ ਸੌ ਰੁਪਏ ਦਾ ਸੂਟ। ਨੈਕਸਟ ਜਿਹੜਾ ਸੂਟ ਆ, ਉਹ ਇਹ ਆ ਗਿਆ, ਪਿਓਰ ਕਾਟਨ ਦਾ ਸੂਟ ਆ ਇਹ। ਇਹ ਦੇਖੋ, ਨੈਕ ਦੇ ਉੱਪਰ ਇਹਦੇ ਪੱਟੀ ਲੱਗੀ ਹੋਈ ਆ ਤੇ ਨੀਚੇ ਬਾਰਡਰ ਬਣਿਆ ਹੋਇਆ। ਜਿਹੜੀ ਬਾਟਮ ਆ, ਉਹ ਪਲੇਨ ਆ। ਐਂਡ ਇਹ ਆ ਗਿਆ ਇਹਦਾ ਪਿਓਰ ਕਾਟਨ ਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਸਿਰਫ ਸੱਤ ਸੌ ਰੁਪਏ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਅੱਗੇ ਜਿਹੜੇ ਸੂਟ ਨੇ, ਇਹ ਆ ਗਏ ਆਪਣੇ, ਇਹ ਬਿਨਾਂ ਦੁਪੱਟੇ ਤੋਂ ਸੂਟ ਨੇ। ਇਹਦੇ ਨਾਲ ਮੈਚਿੰਗ ਕਰੀ ਹੋਈ ਆ ਇਹ ਵਾਲੀ ਯੈਲੋ ਕਲਰ ਦੀ ਬਾਟਮ। ਇਹ ਜਿਹੜਾ ਸੂਟ ਆ, ਇਹ ਹੈਗਾ ਸਾਢੇ ਤਿੰਨ ਸੌ ਰੁਪਏ ਦਾ ਸੂਟ, ਮੈਚਿੰਗ ਸੂਟ ਆ ਇਹ। ਉਸ ਤੋਂ ਬਾਅਦ ਇਹ ਵਾਲਾ ਆ ਗਿਆ, ਇਹਦੇ ਨਾਲ ਹੈਗੀ ਆ ਇਹ ਵਾਲੀ ਬਾਟਮ। ਸੌਰੀ, ਮੈਂ ਤੁਹਾਨੂੰ ਖੋਲ ਕੇ ਨਹੀਂ ਦਿਖਾ ਸਕਦੀ, ਇਹਦੇ ਵਿੱਚ ਐਕਚੁਅਲੀ ਬਾਈਂਡ ਕੀਤਾ ਹੋਇਆ ਇਹਨੂੰ ਇਹਦੇ ਨਾਲ। ਸਾਢੇ ਤਿੰਨ ਸੌ ਰੁਪਏ ਸੂਟ ਦਾ ਪ੍ਰਾਈਸ ਆ। ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਦੇਖੋ ਫਰੋਜੀ ਕਲਰ। ਇਹ ਆ ਗਈ ਇਹਦੀ ਸ਼ਰਟ ਤੇ ਇਹ ਆ ਗਈ ਬਾਟਮ ਤੇ ਇਹ ਆ ਗਿਆ ਇਹਦਾ ਪਿਓਰ ਕਾਟਨ ਦਾ ਖੁੱਲਾ ਡੁੱਲਾ ਦੁਪੱਟਾ। ਜਿਹੜਾ ਇਹ ਸੂਟ ਆ, ਇਹਦੇ ਨਾਲ ਦਾ ਮੈਂ ਖੁਦ ਵੀ ਸਟਿਚ ਕਰਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਕੋਈ ਇਹਦਾ ਕਲਰ ਫੇਡ ਨਹੀਂ ਹੋਇਆ, ਕੁਛ ਨਹੀਂ ਹੋਇਆ ਇਹਨੂੰ ਸੂਟ ਨੂੰ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਛੇ ਸੌ ਰੁਪਏ। ਤੇ ਨੈਕਸਟ ਕਲਰ ਇਹਦੇ ਵਿੱਚ ਇਹ ਆ ਨੇਵੀ ਬਲੂ।
ਤੇ ਇਹਦੀ ਬਾਟਮ ਆ ਗਈ ਤੇ ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਦੀ ਸ਼ਾਇਦ ਪੁੱਠੀ ਤਹਿ ਲੱਗੀ ਹੋਈ ਆ। ਹਾਂਜੀ, ਇਹ ਸੂਟ ਦਾ ਜਿਹੜਾ ਇਹਨਾਂ ਦਾ ਪ੍ਰਾਈਸ ਹੈਗਾ ਛੇ ਸੌ ਰੁਪਏ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਮੈਨੂੰ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜੋ। ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ। ਤੁਸੀਂ WhatsApp ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਆਪਣੀ ਸ਼ਾਪ ਦੇ ਉੱਤੇ ਵਿਜ਼ਿਟ ਕਰਦੇ ਹੋ ਤਾਂ ਤੁਹਾਨੂੰ ਡਿਸਕਾਊਂਟ ਵੀ ਦਿੱਤਾ ਜਾਊਗਾ। ਧੰਨਵਾਦ।